ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਹਿਤ ਭਾਗ 14ਵਾਂ ਤੁਹਾਡੇ ਸਨਮੁਖ ਰੱਖਣ ਲੱਗਿਆ। ਇਸ ਦਾ ਸਾਖੀ ਦਾ ਨਾਮ ਹੈ ਸਮਾਧੀ ਵਾਲੀ ਗੋਲੀ। ਧਾਰਮਿਕ ਮੁਖੀਆਂ ਵੱਲੋਂ ਮਨ ਨੂੰ ਇਕਾਗਰ ਕਰਨ ਵਾਸਤੇ ਭਗਤੀ ਜਾਂ ਸਮਾਧੀ ਤੇ ਬਹੁਤ ਜ਼ੋਰ ਦਿੱਤਾ ਗਿਆ ਹੈ। ਉਹਨਾਂ ਦੀ ਸਮਾਧੀ ਤੋਂ ਕੀ ਮੁਰਾਦ ਸੀ, ਪੂਰੇ ਯਕੀਨ ਨਾਲ ਤਾਂ ਕੁਝ ਨਹੀਂ ਕਿਹਾ ਜਾ ਸਕਦਾ, ਪਰ ਇਉਂ ਮਹਿਸੂਸ ਹੁੰਦਾ ਹੈ ਕਿ ਉਹਨਾਂ ਮਹਾਂਪੁਰਖਾਂ ਦਾ ਸਮਾਧੀ ਤੋਂ ਭਾਵ ਇਕਾਗਰ ਚਿੱਤਤਾ ਹੋਵੇ, ਆਪਣੇ ਮਨ ਬਾਰੇ ਖੋਜ ਹੋਵੇ ਜਾਂ ਆਲੇ ਦੁਆਲੇ ਵਰਤ ਰਹੇ ਵਰਤਾਰੇ ਬਾਰੇ ਇਕਾਂਤ ਵਿੱਚ ਸੋਚ ਵਿਚਾਰ ਕਰਦੇ ਹੋਣ। ਸਮਾਂ ਪਾ ਕੇ ਸਮਾਧੀ ਹੀ ਭਗਤੀ ਦਾ ਪ੍ਰਮੁੱਖ ਹਿੱਸਾ ਬਣ ਗਈ। ਸਮਾਧੀ ਲਾਉਣ ਵਾਲਾ ਇਨਸਾਨ ਜਿੱਥੇ ਸਰੀਰ ਨੂੰ ਅਹਿਲ ਬਣਾਉਂਦਾ ਹੈ, ਉੱਥੇ ਮਨ ਦੇ ਫੁਰਨਿਆਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕਰਦਾ ਹੈ। ਜੇ ਸਰੀਰ ਤੋਂ ਕੰਮ ਲੈਣਾ ਬੰਦ ਕਰ ਦਈਏ ਤਾਂ ਸਰੀਰ ਨਕਾਰਾ ਹੋ ਜਾਂਦਾ ਹੈ, ਕਮਜ਼ੋਰ ਹੋ ਜਾਂਦਾ ਹੈ। ਫੌਜੀ, ਖਿਡਾਰੀ ਅਤੇ ਹੋਰ ਤਾਕਤ ਵਾਲੇ ਕੰਮ ਕਰਨ ਦੇ ਚਾਹਵਾਨ ਲੋਕ ਚੌਂਕੜਾ ਮਾਰ ਕੇ ਇੱਕੋ ਥਾਂ ਸਮਾਧੀ ਸਥਿਤ ਹੋ ਕੇ ਤਾਕਤਵਰ ਕਦੀ ਨਹੀਂ ਬਣ ਸਕਦੇ। ਉਹਨਾਂ ਨੂੰ ਚੰਗੀ ਖੁਰਾਕ ਦੇ ਨਾਲ ਚੰਗੀ ਵਰਜਿਸ਼ ਵੀ ਜ਼ਰੂਰ ਕਰਨੀ ਪਵੇਗੀ। ਜੇ ਇੱਕੋ ਥਾਂ ਬੈਠਣਾ ਹੈ, ਸਮਾਧੀ ਲਾਉਣੀ ਹੈ, ਫਿਰ ਚੰਗੀ ਮਨੁੱਖ ਵਿੱਚ ਅਤੇ ਰੁੱਖ ਵਿੱਚ ਕੀ ਫਰਕ ਹੋਇਆ? ਪੱਥਰ ਵੀ ਇੱਕੋ ਥਾਂ ਸਮਾਧੀ ਲਾਈ ਬੈਠਾ ਹੈ। ਇਸੇ ਤਰ੍ਹਾਂ ਮਨ ਦੇ ਫੁਰਨਿਆਂ ਬਾਰੇ ਆਖਿਆ ਜਾ ਸਕਦਾ ਹੈ ਕਿ ਜੇਕਰ ਮਨ ਨੂੰ ਫੁਰਨਿਆਂ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇਗੀ ਤਾਂ ਇਹ ਮਨ ਲਈ ਇੱਕ ਹੋਰ ਉਲਝਣ ਖੜ੍ਹੀ ਹੋ ਗਈ। ਫੁਰਨਿਆਂ ਨੂੰ ਰੋਕਣ ਵਾਸਤੇ ਮਨ ਨੂੰ ਹੋਰ ਨਵਾਂ ਕੰਮ ਕਰਨਾ ਪੈ ਗਿਆ। ਲੱਖ ਕੋਸ਼ਿਸ਼ ਕਰਨ 'ਤੇ ਵੀ ਇਸ ਮਨ ਦੇ ਫੁਰਨਿਆਂ ਨੇ ਰੁਕਣਾ ਨਹੀਂ, ਰੁਕਣਾ ਚਾਹੀਦਾ ਹੀ ਨਹੀਂ। ਇਹ ਯਤਨ ਕਰਨਾ ਚਾਹੀਦਾ ਹੈ ਕਿ ਗਲਤ ਪਾਸੇ ਮਨ ਨਾ ਜਾਵੇ, ਚੰਗੇ ਕੰਮ ਲਈ ਜ਼ਰੂਰ ਹਿੰਮਤ ਕਰੇ। ਸਮਾਧੀਆਂ ਲਾ ਕੇ, ਚੌਂਕੜੇ ਮਾਰ ਕੇ ਬੈਠਣ ਵਾਲੇ ਦੇਸ਼ ਭਾਰਤ ਦੇ ਲੋਕ ਸਭ ਤੋਂ ਲੰਮੀ ਗੁਲਾਮੀ ਦਾ ਦਰਦ ਹੰਢਾ ਚੁੱਕੇ ਹਨ। ਆਪਣੇ ਦੇਸ਼ ਵਾਸੀਆਂ ਨੂੰ ਉੱਜੜਦੇ ਅਤੇ ਕਤਲ ਹੁੰਦੇ ਵੇਖ ਚੁੱਕੇ ਹਨ। ਜੁਆਨ ਧੀਆਂ ਨੂੰ ਬਾਜ਼ਾਰਾਂ ਵਿੱਚ ਵਿਕਦੀਆਂ ਵੇਖ ਚੁੱਕੇ ਹਨ। ਇੱਕ ਜੀਵ ਹੈ ਕੱਛੂ ਕੁੰਮਾ। ਜੇਕਰ ਕਿਤੇ ਪਾਣੀ ਤੋਂ ਬਾਹਰ ਫਿਰਦਾ ਇਹ ਮਿਲ ਜਾਵੇ ਤਾਂ ਤਜਰਬਾ ਕਰਕੇ ਵੇਖਣਾ, ਇਹ ਬਹੁਤਾ ਦੌੜ ਨਹੀਂ ਸਕਦਾ। ਜੇਕਰ ਖਤਰਾ ਮਹਿਸੂਸ ਹੋਵੇ ਤਾਂ ਇਹ ਆਪਣਾ ਮੂੰਹ ਅਤੇ ਚਾਰੇ ਪੈਰ ਅੰਦਰ ਲੁਕਾ ਲੈਂਦਾ ਹੈ। ਇਸ ਦੀ ਪਿੱਠ 'ਤੇ ਚੰਗਾ ਮਜ਼ਬੂਤ ਕਵਚ, ਜਿਹਨੂੰ ਆਪਾਂ ਲਾਈਫ ਜੈਕਟ ਕਹਿ ਸਕਦੇ ਹਾਂ, ਚੰਗਾ ਮਜ਼ਬੂਤ ਕਵਚ ਚੜ੍ਹਿਆ ਹੁੰਦਾ ਹੈ। ਜਿੰਨਾ ਮਰਜ਼ੀ ਕੁੱਟ ਲਓ, ਠੋਕਰਾਂ ਮਾਰੋ, ਭੁਆਂਟਣੀਆਂ ਦਿਓ, ਇਹ ਸਮਾਧੀ ਸਥਿਤ ਹੋ ਕੇ ਕੱਛੂ ਜੀ ਬਰਦਾਸ਼ਤ ਕਰਦਾ ਰਹਿੰਦਾ ਹੈ।
ਇਸੇ ਤਰ੍ਹਾਂ ਹੀ ਕੰਡੇਰਨਾ ਨਾਮੀ ਇੱਕ ਜੀਵ ਹੈ, ਉਹ ਵੀ ਖਤਰੇ ਵਕਤ ਆਪਣੇ ਅੰਗ ਅੰਦਰ ਲੁਕਾ ਲੈਂਦਾ ਹੈ। ਜਿੰਨਾ ਮਰਜ਼ੀ ਮਾਰੋ, ਉਹ ਸਮਾਧੀ ਸਥਿਤ ਹੋ ਕੇ ਸਭ ਪ੍ਰਵਾਨ ਕਰਦਾ ਰਹਿੰਦਾ ਹੈ, ਕਿਉਂਕਿ ਉਹ ਦੌੜ ਭੱਜ ਨਹੀਂ ਸਕਦਾ। ਕੁਝ ਇਸੇ ਤਰ੍ਹਾਂ ਦੀ ਬਣਤਰ ਹੈ ਇਹਨਾਂ ਸਮਾਧੀਆਂ ਵਾਲੇ ਸਾਧਾਂ ਦੀ ਤੇ ਆਮ ਲੋਕਾਂ ਦੀ। ਹੋਰ ਕੋਈ ਇਹ ਕੰਮ ਕਰੇ ਤਾਂ ਉਹਨਾਂ ਨੂੰ ਹੋ ਸਕਦਾ ਹੈ ਉਹਨਾਂ ਦਾ ਧਰਮ ਅਜਿਹਾ ਕਰਨ ਲਈ ਉਪਦੇਸ਼ ਦਿੰਦਾ ਹੋਵੇ। ਸਿੱਖਾਂ ਨੂੰ ਤਾਂ ਗੁਰਬਾਣੀ ਨੇ ਕਿਧਰੇ ਨਹੀਂ ਆਖਿਆ ਕਿ ਸਮਾਧੀ ਲਾ ਕੇ ਬੈਠ ਜਾਓ, ਨਾ ਅੱਖਾਂ ਬੰਦ ਕਰਕੇ ਚੌਂਕੜਾ ਮਾਰ ਕੇ ਬੈਠਣ ਦਾ ਕੋਈ ਹੁਕਮ ਹੈ। ਗੁਰਬਾਣੀ ਵਿਚਲੇ ਬੇਅੰਤ ਹੁਕਮ ਵਿਹਲੜਾਂ ਨੂੰ ਲਾਹਣਤਾਂ ਪਾਉਂਦੇ ਹਨ। ਉੱਦਮ, ਹਿੰਮਤ, ਸਿਆਣਪ ਨਾਲ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਣ ਦੀ ਤਾਕੀਦ ਕਰਦੇ ਹਨ। ਸਿੱਖਾਂ ਵਿਚਲਾ ਬਹੁਤ ਵੱਡਾ ਤਬਕਾ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਗੁਰਬਾਣੀ ਨਹੀਂ ਪੜ੍ਹਦਾ, ਹੋਰ ਕੋਈ ਲਾਹੇਵੰਦ ਉਪਰਾਲਾ ਨਹੀਂ ਕਰਦਾ, ਬਸ ਸਮਾਧੀ ਲਾਉਂਦਾ ਹੈ, ਅੱਖਾਂ ਬੰਦ ਕਰਕੇ ਸਿਮਰਨ ਕਰਦਾ ਹੈ। ਗੁਰੂ ਨਾਨਕ ਸਾਹਿਬ ਸਾਰੀ ਉਮਰ ਕਰੀਬ 70 ਸਾਲ ਵਿੱਚ ਕਦੀ ਸਮਾਧੀ ਸਥਿਤ ਨਹੀਂ ਹੋਏ। ਦੁਨੀਆ ਭਰ ਵਿੱਚ ਸਮਾਧੀਆਂ ਵਿੱਚ ਗਏ ਲੋਕਾਂ ਨੂੰ ਸਮਾਧੀਆਂ ਵਾਲੇ ਪਖੰਡ ਅਸਲ ਵਿੱਚ ਕਾਇਰਤਾ ਵਿੱਚੋਂ ਕੱਢ ਕੇ ਆਪਣੀਆਂ ਜ਼ਿੰਮੇਵਾਰੀਆਂ ਸਾਂਭਣ ਲਈ ਵੰਗਾਰਨ ਵਾਸਤੇ ਗਏ ਸਨ। ਜਿੱਥੇ ਗੁਰੂ ਨਾਨਕ ਸਾਹਿਬ ਨੇ ਲੰਮੇ ਅਣਥੱਕ ਪ੍ਰਚਾਰ ਦੌਰੇ ਕੀਤੇ, ਉੱਥੇ 50 ਸਾਲ ਦੀ ਉਮਰ ਤੋਂ 70 ਸਾਲ ਦੀ ਉਮਰ ਦੇ ਬੁਢਾਪੇ ਵਾਲੇ ਪੜਾਅ 'ਤੇ ਪਹੁੰਚ ਕੇ ਵੀ ਉਹਨਾਂ ਨੇ ਖੇਤੀ ਕੀਤੀ, ਆਪਣੀ ਕਮਾਈ ਵਿੱਚੋਂ ਲੰਗਰ ਚਲਾਇਆ। ਦਰਸ਼ਨ ਕਰਨ ਵਾਲਿਆਂ ਨੂੰ ਵੀ ਹੁਕਮ ਸੀ ਕਿ ਦਰਸ਼ਨ ਸਿਰਫ ਸ਼ਾਮ ਸਵੇਰੇ ਹੋਇਆ ਕਰਨਗੇ, ਸਾਰਾ ਦਿਨ ਖੇਤਾਂ ਵਿੱਚ ਕੰਮ ਕਰਨਾ ਪਵੇਗਾ। ਜੋ ਨਹੀਂ ਕਰਨਾ ਚਾਹੁੰਦਾ ਉਹ ਆਪਣੇ ਘਰ ਜਾ ਸਕਦਾ ਹੈ। ਮੈਨੂੰ ਵਿਹਲੜ ਸਾਧ ਚੰਗੇ ਨਹੀਂ ਲੱਗਦੇ। ਜਿਨ੍ਹਾਂ ਸਿੱਖਾਂ ਦੇ ਗੁਰੂ ਜੰਗ ਲੜਦੇ ਰਹੇ ਹੋਣ, ਦੁਸ਼ਮਣਾਂ ਨੂੰ ਤਹਿ ਤੇਗ ਕਰਨ ਦੀ ਤਾਕਤ ਅਤੇ ਦਲੇਰੀ ਰੱਖਦੇ ਹੋਣ, ਜਿਨ੍ਹਾਂ ਗੁਰੂ ਵਰਸਾਏ ਸਿੱਖਾਂ ਨੇ ਅਨੰਤ ਦੁਸ਼ਵਾਰੀਆਂ ਵਿੱਚ ਵੀ ਦੁਸ਼ਮਣਾਂ ਨਾਲ ਪੀੜ੍ਹੀ ਦਰ ਪੀੜ੍ਹੀ 100 ਸਾਲ ਤੱਕ ਜੰਗ ਲੜੀ ਹੋਵੇ, ਜਿਨ੍ਹਾਂ ਸਿੱਖਾਂ ਨੂੰ ਗੁਰੂ ਕੀਆਂ ਲਾਡਲੀਆਂ ਫੌਜਾਂ, ਅਕਾਲੀ ਫੌਜਾਂ ਆਖ ਕੇ ਮਾਣ ਦਿੱਤਾ ਜਾਂਦਾ ਸੀ, ਉਹਨਾਂ ਦੇ ਪੈਰੋਕਾਰ, ਉਹਨਾਂ ਦੇ ਸਿੱਖ ਅਖਵਾਉਣ ਵਾਲੇ ਸਿੱਖ ਸਾਰਾ ਬਹਾਦਰੀ ਅਤੇ ਸਿਆਣਪ ਵਾਲਾ ਵਿਰਸਾ ਤਿਆਗ ਕੇ ਚੌਂਕੜੇ ਮਾਰ ਕੇ ਸਮਾਧੀ ਸਥਿਤ ਹੋ ਗਏ ਹਨ ਜਾਂ ਅੱਖਾਂ ਬੰਦ ਕਰਕੇ ਸਿਮਰਨ ਦਾ ਢਕਵੰਜ ਕਰ ਰਹੇ ਹਨ, ਪਾਠਾਂ ਦੀਆਂ ਇਕੋਤਰੀਆਂ ਚਲਾ ਰਹੇ ਹਨ, ਗੁਰਦੁਆਰਿਆਂ ਨੂੰ ਕਮਾਈ ਦਾ ਵਸੀਲਾ ਬਣਾ ਚੁੱਕੇ ਹਨ, ਸਿੱਖਾਂ ਨੂੰ ਨਿਤ ਦਿਨ ਸਮਾਧੀਆਂ ਲਾਉਣ ਦੇ ਉਪਦੇਸ਼ ਕਰ ਰਹੇ ਹਨ।
ਇੱਕ ਗੋਰੇ ਵਿਗਿਆਨੀ ਨੇ ਟਿਮੋਥਿਆਲਰੀ, ਨਾਮ ਧਿਆਨ ਨਾਲ ਸੁਣ ਲਿਓ, ਟਿਮੋਥਿਆਲਰੀ ਨਾਮ ਦੀ ਗੋਲੀ ਤਿਆਰ ਕਰ ਲਈ। ਉਸਨੇ ਅਖਬਾਰ ਰਾਹੀਂ ਲੋਕਾਂ ਨੂੰ ਦੱਸਿਆ ਕਿ ਇੱਕ ਵਾਰੀ ਇਹ ਗੋਲੀ ਖਾਓ ਤੇ ਸਮਾਧੀ ਵਿੱਚ ਚਲੇ ਜਾਓ, ਫਿਰ ਵੇਖਣਾ ਇਹ ਗੋਲੀ ਤੁਹਾਨੂੰ ਕਿੱਥੋਂ ਕਿੱਥੋਂ ਦੀ ਸੈਰ ਕਰਾਉਂਦੀ ਹੈ। ਇੱਕ ਗੋਲੀ ਦੀ ਕੀਮਤ ਸਿਰਫ 5 ਰੁਪਏ, ਇਸ ਦਾ ਕੰਮ 5000 ਵਰਗਾ, ਅਜਮਾ ਕੇ ਵੇਖੋ। ਬਹੁਤ ਸਾਰੇ ਲੋਕਾਂ ਨੇ ਗੋਲੀਆਂ ਖਰੀਦੀਆਂ ਅਤੇ ਖਾਧੀਆਂ। ਵਾਹ, ਕਿਆ ਬਾਤ ਹੈ, ਸਾਰੇ ਕਹਿ ਉੱਠੇ। ਸਾਰੇ ਯੂਰਪ ਵਿੱਚ ਤਰਥੱਲੀ ਮਚ ਗਈ। ਲੱਗੇ ਲੋਕੀ ਧੜਾ ਧੜ ਗੋਲੀਆਂ ਖਾ ਕੇ ਸਮਾਧੀਆਂ ਲਾਉਣ। ਸਮਾਧੀ ਵਿੱਚ ਜਾ ਕੇ ਕੋਈ ਸੁਪਨ ਸੰਸਾਰ ਚੁਣ ਕੇ ਕੋਈ ਰਾਜਾ ਬਣਦਾ ਹੈ, ਕੋਈ ਆਪਣੇ ਆਪ ਨੂੰ ਮੰਤਰੀ ਸਮਝਦਾ ਹੈ, ਕੋਈ ਡੀਸੀ ਬਣਿਆ ਹੋਇਆ ਹੈ ਤੇ ਕੋਈ ਰਾਸ਼ਟਰਪਤੀ ਹੀ ਬਣਿਆ ਬੈਠਾ ਹੈ। ਗੱਲ ਪੁਜਾਰੀਆਂ ਦੇ ਕੰਨੀਂ ਪਈ, ਗੱਲ ਸਰਕਾਰਾਂ ਤੱਕ ਪਹੁੰਚੀ। ਪੁਜਾਰੀ ਜੋ ਕੰਮ ਸਾਲਾਂ ਬੱਧੀ ਕਰਵਾਈ ਜਾਂਦੇ ਸਨ, ਜਿਸ ਦੇ ਬਦਲੇ ਪੁਜਾਰੀਆਂ ਦੇ ਤਰਲੇ ਕਰਨੇ ਪੈਂਦੇ ਸਨ, ਚਰਨ ਪੂਜਣੇ ਪੈਂਦੇ ਸਨ, ਮਾਇਆ ਅਰਪਣ ਕਰਨੀ ਪੈਂਦੀ ਸੀ, ਫਿਰ ਕਿਤੇ 10-15 ਸਾਲ ਵਿੱਚ ਸਮਾਧੀ ਲਾਉਣ ਦਾ ਵੱਲ ਸਿਖਾਉਂਦੇ ਸਨ। ਬਹੁਤ ਲੰਮਾ ਤੇ ਔਖਾ ਰਾਹ ਸੀ ਇਹ। ਵਿਗਿਆਨੀ ਵੱਲੋਂ ਤਿਆਰ ਕੀਤੀ ਗੋਲੀ ਨੇ ਇਹ ਕੰਮ 5 ਰੁਪਏ ਖਰਚ ਕੇ 5 ਮਿੰਟ ਵਿੱਚ ਨੇਪਰੇ ਚਾੜ੍ਹ ਦਿੱਤਾ ਸੀ। ਗੋਲੀਆਂ ਧੜਾ ਧੜ ਵਿਕਣ ਲੱਗੀਆਂ, ਮੁੰਡੇ ਕੁੜੀਆਂ ਸਮਾਧੀਆਂ ਲਾਉਣ ਲੱਗ ਪਏ। ਜਦੋਂ ਪੁਜਾਰੀਆਂ ਨੇ ਗੋਲੀ ਖੁਦ ਖਾ ਕੇ ਵੇਖੀ ਤਾਂ ਉਡਾਰੀਆਂ ਲਾਉਣ ਲੱਗੇ। ਗੋਲੀ ਦਾ ਅਸਰ ਖਤਮ ਹੋਣ ਤੇ ਪੁਜਾਰੀਆਂ ਨਾਲ ਆਪਣਾ ਅਨੁਭਵ ਸਾਂਝਾ ਕੀਤਾ। ਪਿਆਰੇ ਧਰਮਮੁਖੀ ਜੀਓ, ਜੇ ਇਸ ਗੋਲੀ ਨੂੰ ਬਾਜ਼ਾਰ ਵਿੱਚੋਂ ਨਾ ਚੁਕਵਾਇਆ ਗਿਆ ਤਾਂ ਸਾਡਾ ਸਾਰਾ ਧਾਰਮਿਕ ਕਾਰੋਬਾਰ ਚੌਪਟ ਹੋ ਜਾਵੇਗਾ। ਜਿਨ੍ਹਾਂ ਖੁਸ਼ੀ ਵਾਲੇ ਅਨੁਭਵ ਦਾ ਅਸੀਂ ਸਾਰੀ ਉਮਰ ਵਿਸ਼ਵਾਸ ਦਿਵਾਉਂਦੇ ਰਹਿੰਦੇ ਹਾਂ, ਫਿਰ ਵੀ ਉਸ ਉੱਚੀ ਮਾਨਸਿਕ ਅਵਸਥਾ ਵਾਲਾ ਅਨੁਭਵ ਕਿਸੇ ਨੂੰ ਹੋਵੇ ਕਿ ਨਾ, ਪੱਕਾ ਪਤਾ ਨਹੀਂ। ਇਸ ਗੋਲੀ ਨੂੰ ਖਾਣ ਤੋਂ ਬਾਅਦ ਬੰਦਾ ਦੁਨੀਆ ਦਾ ਬਾਦਸ਼ਾਹ ਬਣਿਆ ਮਹਿਸੂਸ ਕਰਦਾ ਹੈ, ਧਰਮਰਾਜ ਦੇ ਪਲੰਘ ਤੇ ਬੈਠਾ ਹੋਇਆ ਸਮਝਦਾ ਹੈ। ਇੰਦਰ ਦੇ ਅਖਾੜੇ ਵਿੱਚ ਵੱਡੇ ਸੋਫੇ ਤੇ ਬੈਠ ਕੇ ਅੰਗੂਰ ਦੀ ਬੇਟੀ ਸੁੰਦਰ ਸ਼ਰਾਬ ਛਕਦਾ ਹੈ ਤੇ ਸੁੰਦਰ ਸੁਡੌਲ ਅਰਧ ਨਗਨ ਨਾਰੀ ਸਰੀਰਾਂ ਨੂੰ ਨੱਚਦਾ ਵੇਖਦਾ ਹੈ। ਉਹ ਨਜ਼ਾਰਾ ਬਿਆਨ ਤੋਂ ਬਾਹਰਾ ਹੈ। ਧਰਮਮੁਖੀ ਜੀਓ, ਜਿਸ ਨੇ ਇੱਕ ਵਾਰੀ ਗੋਲੀ ਵਰਤ ਲਈ, ਉਹ ਫਿਰ ਗਿਆ ਸਾਰਿਆਂ ਵੱਲੋਂ। ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ ਜਾਂ ਗੋਰਾ ਘੋਲ ਘੋਲ ਗੋਲੀਆਂ ਪੀਵੇ।
ਪੁਜਾਰੀਆਂ ਨੇ ਪੂਰੀ ਧਰਮ ਸ਼ਕਤੀ ਵਰਤ ਕੇ ਸਰਕਾਰ ਤੱਕ ਪਹੁੰਚ ਕੀਤੀ ਤੇ ਇਸ ਗੋਲੀ ਨੂੰ ਗੋਲੀ ਮਾਰਨ ਵਾਸਤੇ ਵਾਸਤਾ ਪਾਇਆ। ਇੱਕ ਮੰਤਰੀ ਤੇ ਇੱਕ ਵੱਡੇ ਅਫਸਰ ਨੇ ਗੋਲੀਆਂ ਮੰਗਵਾ ਕੇ ਖਾਧੀਆਂ। ਬਿਨਾਂ ਪੂਰੀ ਪੜਤਾਲ ਤੋਂ ਐਵੇਂ ਤਾਂ ਨਹੀਂ ਕਿਸੇ ਨੂੰ ਫਾਂਸੀ ਟੰਗਿਆ ਜਾ ਸਕਦਾ। ਗੋਲੀਆਂ ਖਾਣ ਵਾਲੇ ਦੋਵੇਂ ਸਮਾਧੀ ਵਿੱਚ ਚਲੇ ਗਏ। ਪੂਰੇ 24 ਘੰਟੇ ਰੰਗੀਨ ਹੁਸੀਨ ਵਾਦੀਆਂ ਦੇ ਨਜ਼ਾਰੇ ਲੈਂਦੇ ਰਹੇ। ਜੋ ਕਦੀ ਮਿਲਣ ਦੀ ਆਸ ਨਹੀਂ ਸੀ, ਉਹਨਾਂ ਨੂੰ ਗੋਲੀ ਖਾ ਕੇ ਉਹ ਸਾਰਾ ਮਿਲਿਆ ਮਹਿਸੂਸ ਹੋਇਆ। ਲੱਖ ਖੁਸ਼ੀਆਂ ਪਾਤਸ਼ਾਹੀਆਂ ਵਾਲੀ ਅਵਸਥਾ ਉਹਨਾਂ ਤੇ ਤਾਰੀ ਹੋ ਗਈ। ਵਾਪਸ ਆਉਣ ਤੇ ਆਤਮਿਕ ਅਵਸਥਾ ਦਾ ਹੁਸੀਨ ਤਰੀਨ ਨਜ਼ਾਰਾ ਸਾਰਿਆਂ ਨੂੰ ਦੱਸਿਆ। ਜੇ ਇਹ ਗੋਲੀ ਚੱਲਦੀ ਗਈ ਤਾਂ ਫੌਜਾਂ ਵਾਲੀਆਂ ਗੋਲੀਆਂ ਵੀ ਫਿਰ ਬੰਦ ਹੋ ਜਾਣਗੀਆਂ। ਵੀਅਤਨਾਮ ਵਿੱਚ ਲੜਨ ਮਰਨ ਕੋਈ ਨਹੀਂ ਜਾਵੇਗਾ। ਭਾਰਤ ਪਾਕ ਤੇ ਕੋਈ ਬੰਬ ਨਹੀਂ ਵਰ੍ਹਾਏਗਾ। ਕਸ਼ਮੀਰ ਵਿੱਚ ਮਾਰੋ ਮਾਰੀ ਨਹੀਂ ਹੋਵੇਗੀ। ਹਰ ਕੋਈ ਆਪਣੇ ਅੰਦਰ ਦਾ ਬਾਦਸ਼ਾਹ ਹੋਵੇਗਾ। ਬਾਹਰੀ ਦੁਨੀਆ ਨਾਲ ਉਸ ਦੀ ਨਾ ਦੁਸ਼ਮਣੀ ਨਾ ਦੋਸਤੀ, ਆਪਣੇ ਆਪ ਵਿੱਚ ਸੁਲਤਾਨ। ਅਜਿਹੀਆਂ ਗੋਲੀਆਂ ਦੀ ਬਦੌਲਤ ਯੂਰਪ ਅਤੇ ਅਮਰੀਕਾ ਦੇ ਬੇਅੰਤ ਨੌਜਵਾਨ ਪਰਿਵਾਰ ਅਤੇ ਦੇਸ਼ ਪ੍ਰਤੀ ਜ਼ਿੰਮੇਵਾਰੀਆਂ ਤਿਆਗ ਕੇ ਹਿੱਪੀ ਬਣ ਕੇ ਨਸ਼ੇ ਕਰਕੇ ਦੁਨੀਆ ਵਿੱਚ ਅਵਾਰਾ ਘੁੰਮਣ ਲੱਗ ਪਏ ਸਨ। ਇਹ 1960 ਤੋਂ ਲੈ ਕੇ 1980 ਤੱਕ ਦਾ ਸਮਾਂ ਸੀ। ਅਜਿਹੀ ਹਾਲਤ ਵੇਖ ਕੇ ਪੁਜਾਰੀਆਂ ਨੂੰ ਤਰੇਲੀਆਂ ਆਉਣ ਲੱਗ ਪਈਆਂ। ਸਰਕਾਰਾਂ ਦੀ ਨੀਂਦਰ ਉੱਡ ਗਈ। ਨੌਜਵਾਨਾਂ ਦੇ ਮਾਪਿਆਂ ਨੂੰ ਪਸੀਨੇ ਛੁੱਟ ਪਏ। ਸਾਰੇ ਬੰਨੇ ਹਾਹਾਕਾਰ ਮਚ ਗਈ। ਰੋਕੋ ਇਹਨਾਂ ਸਮਾਧੀਆਂ ਵਿੱਚ ਭੇਜਣ ਵਾਲੀਆਂ ਗੋਲੀਆਂ ਨੂੰ, ਸਮਝਾਓ ਇਹਨਾਂ ਨੌਜਵਾਨਾਂ ਨੂੰ ਅਜਿਹੀਆਂ ਗੋਲੀਆਂ ਨਾ ਲੈਣ, ਬੰਦ ਕਰੋ ਉਸ ਫੈਕਟਰੀ ਨੂੰ ਜਿੱਥੇ ਪੁਆੜੇ ਪਾਊ ਗੋਲੀ ਤਿਆਰ ਕੀਤੀ ਜਾਂਦੀ ਹੈ, ਫਾਹੇ ਲਾ ਦਿਓ ਉਸ ਵਿਗਿਆਨੀ ਨੂੰ ਜਿਸ ਨੇ ਅਜਿਹੀ ਗੋਲੀ ਦੀ ਖੋਜ ਕੀਤੀ ਹੈ। ਹੁਕਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ। ਸਰਕਾਰ ਹਰਕਤ ਵਿੱਚ ਆਈ। ਅਦਾਲਤਾਂ ਵਿੱਚ ਕੇਸ ਕੀਤੇ ਗਏ, ਗਵਾਹ ਭੁਗਤਾਏ ਗਏ, ਵਕੀਲਾਂ ਨੂੰ ਲੜਾਇਆ ਗਿਆ, ਮੁਜਰਮ ਨੂੰ ਹੱਥਕੜੀਆਂ ਵਿੱਚ ਜਕੜ ਕੇ ਪੇਸ਼ ਕੀਤਾ ਗਿਆ। ਮਾਨਯੋਗ ਜੱਜ ਨੇ ਇਮੋਥਿਆਲਰੀ ਗੋਲੀ ਬਣਾਉਣ ਵਾਲੇ ਵਿਗਿਆਨੀ ਨੂੰ 38 ਸਾਲ ਦੀ ਸਜ਼ਾ ਦੇ ਕੇ ਜੇਲ੍ਹ ਵਿੱਚ ਬੰਦ ਕਰਵਾ ਦਿੱਤਾ। ਲੰਮਾ ਅਰਸਾ ਕੈਦਖਾਨੇ ਵਿੱਚ ਦੁੱਖ ਭੋਗਦਾ ਉਹ ਵਿਗਿਆਨੀ ਸੰਸਾਰ ਤੋਂ ਕੂਚ ਕਰ ਗਿਆ। ਉਸ ਦੀ ਗੋਲੀ ਬਹੁਤ ਤੇਜ਼ ਸੀ, ਛੇਤੀ ਅਸਰ ਕਰਦੀ ਸੀ। ਨਾਮ ਸਿਮਰਨ ਵਾਲੇ, ਸਮਾਧੀਆਂ ਲਾਉਣ ਵਾਲੇ ਵੀ ਉਸੇ ਤਰ੍ਹਾਂ ਦਾ ਕੰਮ ਕਰ ਰਹੇ ਹਨ। ਫਰਕ ਸਿਰਫ ਇੰਨਾ ਹੈ ਕਿ ਇਹਨਾਂ ਦੀ ਗੋਲੀ ਦਾ ਅਸਰ ਧੀਮੀ ਗਤੀ ਨਾਲ ਹੁੰਦਾ ਹੈ। ਇਹ ਪੁਜਾਰੀ ਗਿਣਤੀ ਵਿੱਚ ਬਹੁਤੇ ਹਨ। ਸਰਕਾਰਾਂ ਇਹਨਾਂ ਦੀ ਰਾਖੀ ਕਰਦੀਆਂ ਹਨ। ਲੋਕਾਂ ਵਿੱਚ ਇਹਨਾਂ ਦਾ ਵਕਾਰ ਬਣਿਆ ਹੋਇਆ ਹੈ। ਉੱਧਰ ਵਿਗਿਆਨੀ ਇਕੱਲਾ ਸੀ। ਲੋਕਾਂ ਵਿੱਚ ਉਸ ਦਾ ਹਾਲੇ ਆਧਾਰ ਨਹੀਂ ਸੀ। ਗੋਲੀ ਬਹੁਤ ਤੇਜ਼ ਸੀ।
ਤੇ ਮਾਰਿਆ ਗਿਆ ਵਿਚਾਰਾ ਵਿਗਿਆਨੀ। ਪੁਜਾਰੀ ਵੀ ਤਾਂ ਇਹੀ ਕਹਿੰਦੇ ਹਨ, ਜੋ ਹੋ ਰਿਹਾ ਹੈ ਸਭ ਭਾਣੇ ਵਿੱਚ ਹੀ ਹੈ। ਦੁੱਖ ਸੁੱਖ ਨੂੰ ਮਨ ਤੇ ਨਾ ਲਾਓ, ਅਮੀਰੀ ਗਰੀਬੀ ਦੀ ਪਰਵਾਹ ਨਾ ਕਰੋ, ਆਲੇ ਦੁਆਲੇ ਜੋ ਹੋ ਰਿਹਾ ਹੈ ਉਸ ਤੋਂ ਬੇਖਬਰ ਹੋ ਜਾਓ। ਇੱਥੇ ਕੋਈ ਕਿਸੇ ਦਾ ਨਹੀਂ ਹੈ। ਰਿਸ਼ਤੇਦਾਰ, ਧੀਆਂ, ਪੁੱਤਰ, ਭੈਣ, ਭਰਾ, ਪਤੀ, ਪਤਨੀ, ਸਾਰੇ ਰਿਸ਼ਤੇ ਝੂਠੇ ਹਨ। ਕੋਈ ਕਿਸੇ ਨਾਲ ਨਹੀਂ ਨਿਭਦਾ। ਸਮਾਧੀ ਸਥਿਤ ਹੋ ਜਾਵੋ, ਸਿਮਰਨ ਕਰੋ, ਆਤਮਿਕ ਮੰਡਲ ਵਿੱਚ ਚਲੇ ਜਾਓ, ਪਰ ਪਰਮ ਆਨੰਦ ਦੀ ਅਵਸਥਾ ਵਿੱਚ ਚਲੇ ਜਾਓ, ਸ਼ਾਂਤ ਚਿੱਤ ਹੋ ਜਾਓ, ਸਾਰੀਆਂ ਖਾਹਿਸ਼ਾਂ ਨੂੰ ਮਿਟਾ ਦਿਓ, ਖਾਣਾ ਪੀਣਾ, ਕੱਪੜਾ ਤੇ ਘਰ ਸਭ ਦਾ ਮੋਹ ਤਿਆਗ ਦਿਓ। ਮਿਲ ਗਿਆ ਤਾਂ ਵੀ ਭਲਾ, ਨਾ ਮਿਲਿਆ ਤਾਂ ਵੀ ਭਲਾ। ਇਸ ਤਰ੍ਹਾਂ ਤੁਸੀਂ ਪਰਮੇਸ਼ਰ ਨੂੰ ਪਾ ਲਓਗੇ। ਜਦੋਂ ਪੁਜਾਰੀਆਂ ਵਾਲਾ ਨਾਮ ਸਿਮਰਨ ਇੱਕ ਵਿਗਿਆਨੀ ਨੇ 5 ਰੁਪਏ ਦੀ ਗੋਲੀ ਨਾਲ ਪੂਰਾ ਕਰ ਦਿੱਤਾ, ਉਦੋਂ ਪੁਜਾਰੀ ਤੜਫ ਉੱਠੇ। ਸਰਕਾਰਾਂ ਹਰਕਤ ਵਿੱਚ ਆਈਆਂ, ਵਿਗਿਆਨੀ ਨੂੰ ਉਮਰ ਕੈਦ ਕਰ ਦਿੱਤੀ, ਕਿਉਂਕਿ ਤਾਕਤ ਪੁਜਾਰੀ ਦੇ ਪੱਖ ਵਿੱਚ ਹੈ। ਨਾਮ ਸਿਮਰਨ ਰਾਹੀਂ ਪੁਜਾਰੀ ਵੀ ਤਾਂ ਲੋਕਾਂ ਨੂੰ ਉੱਲੂ ਹੀ ਬਣਾ ਰਹੇ ਹਨ। ਗੁਰਬਾਣੀ ਦਾ ਪਾਵਨ ਸ਼ਬਦ ਪੜ੍ਹੋ। ਸਾਚ ਨਾਮ ਮੇਰਾ ਮਨ ਲਾਗਾ, ਲੋਗਨ ਸਿਉ ਮੇਰਾ ਠਾਠਾ ਬਾਗਾ। ਬਾਹਰ ਸੂਤ ਸਗਲ ਸਿਉ ਮੌਲਾ, ਅਲਪਤ ਰਹੋ ਜੈਸੇ ਜਲ ਮੈਂ ਕੌਲਾ। ਰਹਾਉ। ਮੁਖ ਕੀ ਬਾਤ ਸਗਲ ਸਿਉ ਕਰਤਾ, ਜੀ ਸੰਗ ਪ੍ਰਭ ਆਪਣਾ ਧਰਤਾ। ਦੀਸ ਆਵਤ ਹੈ ਬਹੁਤ ਭਿਆਲਾ, ਸਗਲ ਚਰਨ ਕੀ ਇਹ ਮਨ ਰਾਲਾ। ਨਾਨਕ ਜਨ ਗੁਰ ਪੂਰਾ ਪਾਇਆ, ਅੰਤਰ ਬਾਹਰ ਏਕ ਦਿਖਾਇਆ। ਨਾਨਕ ਜਨ ਗੁਰ ਪੂਰਾ ਪਾਇਆ, ਅੰਤਰ ਬਾਹਰ ਏਕ ਦਿਖਾਇਆ। ਪੰਨਾ 384। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।